ਫਿਰੋਜ਼ਪੁਰ ਵਿੱਚ ਚੱਲੀ ਗੋਲੀ, ਆਮ ਆਦਮੀ ਪਾਰਟੀ ਦੇ ਆਗੂ ਤੇ ਲੱਗੇ ਗੋਲੀ ਚਲਾਉਣ ਦੇ ਦੋਸ਼, ਘਟਨਾ ਦੀ ਵੀਡੀਓ ਆਈ ਸਾਹਮਣੇ। ਅੱਜ ਫਿਰੋਜ਼ਪੁਰ ਵਿੱਚ ਬੀਡੀਪੀਓ ਦਫ਼ਤਰ ਵਿੱਚ ਉਸ ਸਮੇਂ ਭਗਦੜ ਮਚ ਗਈ ਜਦੋਂ ਦਫ਼ਤਰ ਵਿੱਚ ਚੁੱਲ੍ਹਾ ਟੈਕਸ ਦੀ ਐਨਓਸੀ ਲੈਣ ਵਾਲਿਆਂ ਦਾ ਭਾਰੀ ਇਕੱਠ ਸੀ। ਇਸੇ ਦੌਰਾਨ ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵਿੱਚ ਆਏ ਕੁਝ ਲੋਕਾਂ ਵੱਲੋਂ ਸੈਕਟਰੀਆਂ ਪਾਸੋਂ ਕਾਗਜ਼ ਪੱਤਰਾਂ ਵਾਲਾ ਬੈਗ ਖੋਹ ਲਿਆ। ਜਦੋਂ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਨ੍ਹਾਂ ਲੋਕਾਂ ਦਾ ਵਿਰੋਧ ਕੀਤਾ ਤਾਂ ਇੱਕ ਵਿਅਕਤੀ ਵੱਲੋਂ ਸ਼ਰੇਆਮ ਪਿਸਤੌਲ ਕੱਢ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਖੁਸ਼ਕਿਸਮਤੀ ਰਹੀ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਕਾਬਲੇ ਗੌਰ ਹੈ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਦੇ ਕਾਰਨ ਚੋਣਾਂ ਜ਼ਾਬਤਾ ਲੱਗਾ ਹੋਇਆ ਹੈ ਅਤੇ ਹਰ ਅਸਲਾ ਧਾਰਕਾਂ ਨੂੰ ਆਪਣਾ ਅਸਲਾ ਜਮ੍ਹਾਂ ਕਰਾਉਣ ਦੇ ਹੁਕਮ ਵੀ ਪ੍ਰਸ਼ਾਸਨਾਂ ਵੱਲੋਂ ਕੀਤੇ ਗਏ ਹਨ। ਅਜਿਹੇ ਵਿੱਚ ਕਿਸੇ ਵੱਲੋਂ ਸ਼ਰੇਆਮ ਸਰਕਾਰੀ ਦਫ਼ਤਰ ਵਿੱਚ ਗੋਲੀਆਂ ਚਲਾਉਣੀਆਂ ਵੱਡਾ ਸਵਾਲ ਖੜ੍ਹਾ ਕਰਦਾ ਹੈ। ਜਿਸ ਵੱਲੋਂ ਇਹ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਆਮ ਆਦਮੀ ਪਾਰਟੀ ਦਾ ਆਗੂ ਦੱਸਿਆ ਜਾਂਦਾ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਗਨ ਕਲਚਰ ਤੇ ਰੋਕ ਲਗਾਉਣ ਖਾਤਰ ਇਸ ਤਰ੍ਹਾਂ ਦੇ ਲੋਕਾਂ ਖਿਲਾਫ ਮਾਮਲੇ ਦਰਜ ਕੀਤੇ ਜਾਂਦੇ ਹਨ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਅਸ਼ੋਕ ਭਾਰਦਵਾਜ ਦੀ ਰਿਪੋਰਟ।
ਨੋਮੀਨੇਸ਼ਨ ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਤੇ ਐਨਓਸੀ ਲੈਣ ਆਏ ਸੀ। ਤੇ ਅਸੀਂ ਇੱਥੇ ਸੈਕਟਰੀ ਸਾਹਿਬ ਨੇ ਕਿਹਾ ਵੀ ਲਿਸਟ ਬਣਾ ਕੇ ਦਿਓ, ਅਸੀਂ ਲਿਸਟ ਬਣਾ ਰਹੇ ਸੀ। ਉਹ ਆਏ ਪੰਜ ਸੱਤ ਜਾਣੇ ਸਾਡੇ ਪਿੰਡ ਦੇ ਹੀ, ਹਰਪ੍ਰੀਤ ਸਿੰਘ ਸ- ਜਗਜੀਤ ਸਿੰਘ ਤੇ ਦੋ ਤਿੰਨ ਜਾਣੇ ਹੋਰ ਆ, ਉਹ ਵੀਡੀਓ 'ਚ ਹੈਗੇ ਅੰਗਰੇਜ਼ ਸਿੰਘ, ਦਲਜੀਤ ਸਿੰਘ, ਪਿੰਡ ਮੋਹਰੇ ਵਾਲਾ।
ਕਿਹੜੇ ਪਿੰਡ ਦੇ
ਤੇ ਉਹ ਆਏ ਨੇ ਵੈਪਨ ਖੜੇ ਆ। ਪਹਿਲਾਂ ਉਹ ਅੰਦਰ ਗਏ ਸੈਕਟਰੀ ਸਾਹਿਬ ਦੇ ਕਮਰੇ ਦੇ ਸਾਹਮਣੇ ਖੜੇ ਨੇ ਬਾਹਰ, ਤੇ ਪਿਸਟਲ ਦਿਖਾ ਕੇ ਇਹਨਾਂ ਨੂੰ ਧੱਕੇ ਨਾਲ ਵੀ ਜੇ ਐਨਓਸੀ ਦਿੱਤੀ, ਗਾਲ ਕੱਢ ਕੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਹਿਸਾਬ ਲਾ ਲਈ ਆਪਦਾ।
ਸੈਕਟਰੀ ਸਾਹਿਬ ਨੂੰ ਕਿਹਾ ਕਿ ਜੇ ਐਮਐਲਏ ਨੇ ਤੈਨੂੰ ਕਹਿਦਾ ਆ ਕਿ ਤੂੰ ਐਨਓਸੀਆਂ ਕਿਉਂ ਦੇਣਾ ਪਿਆ?
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਭਾਜੀ ਹਾਂਜੀ ਫਿਰ
ਤੇ ਐਨਓਸੀ ਐਨਓਸੀ ਵਾਲਾ ਬੈਗ ਵੀ ਖੋ ਕੇ ਲੈ ਗਿਆ, ਚੁੱਲ੍ਹਾ ਟੈਕਸ ਵੀ ਵਿੱਚ ਹੀ ਸੀ ਸਾਡੇ, ਤੇ ਸਾਡੀਆਂ ਫਾਈਲਾਂ ਵੀ ਖੋ ਕੇ ਲੈ ਗਿਆ।
ਜੋ ਜ਼ਬਰ ਨਾਲ ਭਾਜੀ ਸਰਪੰਚ ਬਣੇ ਤੇ ਫਿਰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਵੇ ਜੀ ਕੀ ਕੁਝ ਕਰ।
ਬਿਲਕੁਲ ਜੀ, ਇਲੈਕਸ਼ਨ ਫੇਰ ਅਸੀਂ ਚਾਹੁੰਦੇ ਫੇਰ ਇਲੈਕਸ਼ਨ ਹੋਵੇ, ਉਹਨੂੰ ਵੋਟਾਂ ਪੈ ਜਾਣ ਜਿੰਨੀਆਂ ਉਹ ਜਿੱਤ ਗਿਆ, ਸਾਨੂੰ ਪੈ ਜਾਣ ਅਸੀਂ ਜਿੱਤ ਗਏ।
ਇਹ ਤਾਂ ਧੱਕੇਸ਼ਾਹੀ ਹੈ।
ਬਿਲਕੁਲ ਧੱਕੇਸ਼ਾਹੀ ਹੈ ਜੀ, ਸਿੱਧਾ ਸ਼ਰੇਆਮ।
ਦੇਖੋ, ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਰਿਗਾਰਡਿੰਗ ਫਾਇਰਿੰਗ, ਤਫਤੀਸ਼ ਕਰ ਰਹੇ ਹਾਂ। ਬਾਕੀ ਐਸ ਪਰ ਦਾ ਇਨਕੁਆਇਰੀ ਦੇਖਾਂਗੇ ਅੱਗੇ ਕੀ ਅਸੀਂ ਉਹਦਾ ਕਰਨਾ।
ਤੁਸੀਂ ਭਾਜੀ ਮੌਕੇ ਤੇ ਪਹੁੰਚੇ, ਕੀ ਦੇਖਿਆ?
ਮੌਕੇ ਤੇ ਅਜੇ ਤੱਕ ਤਾਂ ਬਿਆਨ ਹੀ ਲਿੱਤੇ ਆ ਜੀ, ਬਾਕੀ ਦੇਖਦੇ ਹਾਂ ਅੱਗੇ ਫਾਇਰ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਜੀ, ਕੋਈ ਗੱਲ ਨਹੀਂ।
ਫਾਇਰ ਵੀ ਹੋਇਆ ਜੀ।
ਵੀਡੀਓ ਲਿੱਤੀ ਹੈ, ਉਹਦੇ 'ਚ ਵੈਰੀਫਾਈ ਕਰਕੇ ਤੇ ਅੱਗੇ ਦੀ ਜੋ ਵੀ ਆਪਣੀ ਤਫਤੀਸ਼ ਕੀਤਾ ਜਾਏਗਾ ਤੁਹਾਨੂੰ ਦੱਸ ਦਾਂਗੇ
ਸਰ ਸਰ ਤੁਹਾਡੇ ਆਈਓ ਵੱਲੋਂ ਸਰ ਇੱਕ ਖੋਲ ਵੀ ਚੱਕਿਆ ਗਿਆ ਮੌਕੇ ਤੋਂ ਸਰ।
ਹਾਂਜੀ।
ਗੋਲੀ ਦਾ ਖੋਲ ਵੀ ਚੱਕਿਆ ਗਿਆ ਇੱਕ।
ਦੇਖਦੇ ਹਾਂ ਜੀ, ਸਾਰਾ ਕੁਝ ਐਸ ਪਰ ਇਨਕੁਆਇਰੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਵੀ ਅਸੀਂ ਮੌਕੇ ਤੇ ਪਹੁੰਚ ਗਏ, ਹੁਣ ਦੇਖਦੇ ਹਾਂ ਬਾਕੀ ਜੋ ਜੋ ਹੈ ਵੀਡੀਓ ਵੀ ਵੈਰੀਫਾਈ ਕਰ ਲੈਂਦੇ ਹਾਂ।
ਸਰ ਸਰ, ਕੀ ਲੱਗਦਾ ਹੈ ਕਿ ਅਸਲਾ ਲਾਇਸੈਂਸ ਜਿਹੜਾ ਹੈ, ਅ, ਚੋਣਾਂ ਦੇ ਵਿੱਚ ਜਮ੍ਹਾਂ ਨਾ ਹੋਣ ਦਾ ਕਾਰਨ ਹੀ ਬਣਿਆ?
ਨਹੀਂ ਦੇਖੋ ਇਹ ਤਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਠੀਕ ਹੈ ਜੀ thank you.